ਕਈ ਕਿਸਾਨ ਸਾਥੀਆਂ ਦੀ ਦਿੱਕਤ ਇਹ ਹੈ ਕਿ ਵੀ ਝੋਨੇ ਨੂੰ ਖਾਦਾਂ ਵੀ ਸਾਰੀਆਂ ਪਾਤੀਆਂ, ਜਿੰਕ ਵੀ ਪਾਤੀ, ਸੁਪਰ ਵੀ ਪਾਤੀ, ਪੋਟਾਸ਼ ਵੀ ਦੇਤੀ, ਯੂਰੀਆ ਵੀ ਦੇਤੀ, ਪੱਤੇ ਵੀ ਸਹੀ ਹੈ, ਪਰ ਝੋਨਾ ਚੱਲ ਨਹੀਂ ਰਿਹਾ। ਦੋ ਦੋ ਤਿੰਨ ਤਿੰਨ ਸ਼ਾਖਾ ਹੀ ਹੈ, ਝੋਨਾ ਲੱਗੇ ਨੂੰ 20 ਦਿਨ 25 ਦਿਨ ਕੱਦੂ ਕਰਕੇ ਲਾਏ ਨੂੰ ਹੋ ਗਏ ਹੈ। ਤਾਂ ਇਹ ਝੋਨੇ ਜਿਹੜੇ ਰੁਕੇ ਪਏ ਹੈ, ਕਿਸਾਨ ਪਰੇਸ਼ਾਨ ਹੈ। ਅਤੇ ਕਈ ਵਾਰੀ ਕੀ ਹੈ ਕਿ ਉਹ ਪੱਟ ਕੇ ਦੇਖਦਾ ਤਾਂ ਇੱਕ ਜੜ ਥੱਲੇ ਨੂੰ ਹੋਰ ਹੀ ਲੰਮੀ ਜਿਹੀ ਜੜ ਨਿਕਲੀ ਹੁੰਦੀ ਹੈ। ਤਾਂ ਇਹ ਕੀ ਹੈ, ਇਹ ਕਿਉਂ ਹੁੰਦਾ ਹੈ, ਇਹਦੇ ਬਾਰੇ ਵਿੱਚ ਮੈਂ ਇਸ ਵੀਡੀਓ 'ਚ ਗੱਲ ਕਰਦਾ ਹਾਂ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਪਹਿਲਾਂ ਫਤਿਹ ਦੀ ਸਾਂਝ ਪਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਤੁਸੀਂ ਆਹ ਜੜ ਦੇਖ ਰਹੇ ਹੋ ਜਾਂ ਤੁਸੀਂ ਆਹ ਖੇਤ ਦੀ ਫੋਟੋ ਦੇਖ ਰਹੇ ਹੋ ਕਿ ਖੇਤ ਰੁਕਿਆ ਹੋਇਆ, ਪੀਲਾ ਵੀ ਹੈਗਾ। ਪਹਿਲਾਂ ਇਹਦਾ ਕਾਰਨ ਕੀ ਹੈ? ਇੱਕ ਚੀਜ਼ ਧਿਆਨ ਰੱਖੋ ਕਿ ਜਿਹੜਾ ਸਿੱਧੀ ਬਿਜਾਈ ਵਾਲਾ ਝੋਨਾ ਹੈ, ਇਹਨੂੰ ਆਪਾਂ ਜ਼ਿਆਦਾ ਤੋਂ ਜ਼ਿਆਦਾ 5 ਸੈਂਟੀਮੀਟਰ ਡੂੰਘਾ ਬੀਜਦੇ ਹਾਂ। ਆਮ ਤੌਰ 'ਤੇ 1 ਤੋਂ 1.5 ਇੰਚ ਡੂੰਘਾ ਆਪਾਂ ਸਿੱਧੀ ਬਿਜਾਈ ਵਾਲਾ ਝੋਨਾ ਬੀਜਦੇ ਹਾਂ। ਜਿਹੜਾ ਕੱਦੂ ਕਰਕੇ ਝੋਨਾ ਲਾਉਣੇ ਹੋ, ਇਹ ਆਪਾਂ ਲਾਉਣਾ ਹੁੰਦਾ ਹੈ ਲਗਭਗ 1.5 ਸੈਂਟੀਮੀਟਰ 'ਤੇ, ਜਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੂੰ ਸੁਣੋਗੇ ਤਾਂ ਉਹ ਕਹਿੰਦੇ ਕਿ ਵੱਧ ਤੋਂ ਵੱਧ 2 ਤੋਂ 3 ਸੈਂਟੀਮੀਟਰ ਡੂੰਘਾ ਲਾ ਦਿਓ। ਮਤਲਬ ਕਿ ਉਹੀ 1 ਇੰਚ ਜਾਂ 1.25 ਇੰਚ ਇੱਥੇ ਜੇ ਰੱਖ ਲਓ ਤੁਸੀਂ ਨਾ, ਲਗਭਗ 1 ਇੰਚ ਦੇ ਇਰਦ ਗਿਰਦ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਕਹਿੰਦੀ ਹੈ ਕੱਦੂ ਕਰਕੇ ਲਾਏ ਹੋਏ ਝੋਨੇ ਨੂੰ 1 ਇੰਚ ਡੂੰਘਾ ਲਾ ਦੇਣਾ ਚਾਹੀਦਾ। ਵੈਸੇ ਆਮ ਤੌਰ 'ਤੇ ਬਿਲਕੁਲ ਸਹੀ ਡੈਪਥ ਹੈਗੀ ਹੈ 1.5 ਸੈਂਟੀਮੀਟਰ, ਠੀਕ ਹੈ ਜੀ। ਹੁਣ ਹੁੰਦਾ ਕੀ ਹੈ ਕਿ ਜਿਹੜਾ ਝੋਨਾ ਹੈ ਇਹ ਸੈਮੀ ਐਕੁਐਟਿਕ ਪਲਾਂਟ ਹੈ, ਮਤਲਬ ਕਿ ਇਹ ਇੱਕ ਇਹੋ ਜਿਹਾ ਬੂਟਾ ਹੈ ਜਿਹੜਾ ਪਾਣੀ ਨੂੰ ਪਸੰਦ ਤਾਂ ਕਰਦਾ ਹੈ, ਪਰੰਤੂ ਪਾਣੀ ਦੇ ਵਿੱਚ ਜਿਉਂਦਾ ਨਹੀਂ ਰਹਿ ਸਕਦਾ, ਠੀਕ ਹੈ ਨਹੀਂ? ਤਾਂ ਜਦੋਂ ਤੁਸੀਂ ਇਹਦੀ ਜੜ ਡੂੰਘੀ ਕਰਕੇ ਲਾ ਦਿੰਦੇ ਹੋ, ਮਤਲਬ ਕਿ ਕੀ ਹੋਇਆ ਕਿ ਤੁਹਾਡਾ ਖੇਤ ਦੇ ਵਿੱਚ ਮਿੱਟੀ ਪਾਈ ਹੈ ਬਾਹਰੋਂ ਲਿਆ ਕੇ, ਜਾਂ ਖੇਤ ਜਿਹੜਾ ਹੈਗਾ ਹਜੇ ਨਵਾਂ ਨਵਾਂ ਚਾਲੂ ਕੀਤਾ, ਝੋਨਾ ਲਾਉਣਾ ਸ਼ੁਰੂ ਕੀਤਾ ਹੈ, ਜਾਂ ਖੇਤ ਦਾ ਕੱਦੂ ਹੀ ਬਹੁਤ ਜ਼ਿਆਦਾ ਪੋਲਾ ਹੁੰਦਾ ਹੈ। ਜਿਹੜੇ ਪੋਲੇ ਖੇਤ ਦੇ ਕੱਦੂ ਹੈਗੇ ਆ, ਉਹਦੇ ਵਿੱਚ ਕੀ ਹੈ, ਖੇਤ ਦਾ ਕੱਦੂ ਪੋਲਾ ਹੋਇਆ ਜਾਂ ਮਿੱਟੀ ਨਵੀਂ ਪਾਈ ਹੋਈ, ਉਦੋਂ ਵੀ ਕੱਦੂ ਪੋਲਾ ਹੋਏਗਾ। ਜਦੋਂ ਝੋਨਾ ਲਾਉਣ ਵਾਲੇ ਲਵਾਵੇ ਝੋਨਾ ਲਾਉਂਦੇ ਹੈ ਤਾਂ ਉਹ 1 ਇੰਚ ਦੀ ਬਜਾਏ ਸਿੱਧਾ ਜਿਹੜਾ ਹੈਗਾ 4 ਇੰਚ 5 ਇੰਚ ਡੂੰਘਾ ਜਿਹੜਾ ਹੈਗਾ ਬੂਟਾ ਥੱਲੇ ਚਲਾ ਜਾਂਦਾ ਹੈ।
ਹੁਣ ਬੂਟਾ ਚਲਾ ਗਿਆ। ਚਲੇ ਜਾਣ ਤੋਂ ਬਾਅਦ 'ਚ ਜਦੋਂ ਤੁਸੀਂ ਪਨੀਰੀ ਪੱਟੀ ਸੀ, ਜਿਹੜੀ ਉਹਦੀ ਜੜ੍ਹ ਹੈ, ਜਿਵੇਂ ਤੁਸੀਂ ਆਹ ਦੇਖਦੇ ਪਏ ਹੋ ਹਨਾ, ਕਿ ਆਹ ਦੇਖੋ ਕਿ ਲਗਭਗ 4 ਇੰਚ ਥੱਲੇ ਹੈ, ਤੇ ਜੇ 4 ਇੰਚ ਥੱਲੇ ਹੈਗਾ ਤੇ 4 ਇੰਚ ਤੇ ਉਹਨੇ ਜੜ੍ਹਾਂ ਜਿਹੜੀਆਂ ਬਣਾਉਣੀਆਂ ਸ਼ੁਰੂ ਕੀਤੀਆਂ। ਹੁਣ 4 ਇੰਚ ਤੇ ਤੁਸੀਂ ਜਾਣਦੇ ਹੋ ਕਿ ਮੈਂ ਪਹਿਲਾਂ ਹੀ ਤੁਹਾਨੂੰ ਦੱਸਿਆ ਹੈ ਕਿ ਝੋਨਾ ਪਾਣੀ ਵਾਲਾ ਬੂਟਾ ਨਹੀਂ, ਪਾਣੀ ਨੂੰ ਪਸੰਦ ਕਰਨ ਵਾਲਾ ਬੂਟਾ ਹੈ। ਤਾਂ ਕਿਉਂਕਿ ਪਾਣੀ ਵਾਲਾ ਬੂਟਾ ਨਹੀਂ ਹੈਗਾ, ਇਸ ਕਰਕੇ ਇਹਦੀਆਂ ਜੜ੍ਹਾਂ ਨੂੰ ਆਕਸੀਜਨ ਦੀ ਜ਼ਰੂਰਤ ਹੁੰਦੀ ਹੈ। ਜਦੋਂ ਇਹ ਡੂੰਘਾ ਲਾਇਆ ਤਾਂ ਉੱਥੇ ਆਕਸੀਜਨ ਦੀ ਜਿਹੜੀ ਪੂਰਤੀ ਨਹੀਂ ਹੁੰਦੀ, ਤਾਂ ਫੇਰ ਕੀ ਹੈ, ਝੋਨਾ ਥੋੜ੍ਹਾ ਜਿਹਾ ਉੱਪਰ ਇੱਕ ਗੰਢ ਬਣਾਉਂਦਾ ਹੈ, ਗੰਢ ਬਣਾ ਕੇ ਤੇ ਉੱਥੇ ਜੜ੍ਹਾਂ ਬਣਾਉਣੀਆਂ ਸ਼ੁਰੂ ਕਰਦਾ ਹੈ। ਤਾਂ ਉੱਥੇ ਵੀ ਪਤਾ ਲੱਗਦਾ ਹੈ ਕਿ ਯਾਰ ਇੱਥੇ ਵੀ ਆਕਸੀਜਨ ਦੀ ਪੂਰਤੀ ਹੈ ਨਹੀਂ ਗੀ, ਫਿਰ ਉਹ ਜ਼ਮੀਨ ਦੇ ਬਰਾਬਰ ਲਿਆ ਕੇ ਜੜ੍ਹਾਂ ਬਣਾਉਂਦਾ ਹੈ। ਤਾਂ ਇਹ ਜਿਹੜਾ ਸਾਰਾ ਪ੍ਰੋਸੈਸ ਹੈ, ਆਕਸੀਜਨ ਲੱਭਦੀਆਂ ਲੱਭਦੀਆਂ ਜੜ੍ਹਾਂ ਲਗਭਗ 15 ਕੁ ਦਿਨ ਜਾਂ 20 ਦਿਨ ਇਸ ਚੱਕਰ 'ਚ ਲੱਗ ਜਾਂਦੇ ਹੈ। ਜਿੰਨੀਆਂ ਤੁਸੀਂ ਖਾਦਾਂ ਪਾਈਆਂ, ਜਦੋਂ ਜੜ੍ਹ ਹੀ ਹੈ ਨਹੀਂ ਤੇ ਖਾਦ ਆਊਗੀ ਕੰਮ ਕਿੱਥੇ? ਤੇ ਜਿਹੜੀ ਕੋਈ ਉਹਨੂੰ ਤਾਕਤ ਮਿਲੀ ਸੀਗੀ, ਉਹ ਸਾਰੀ ਊਰਜਾ ਉਹਨੇ ਜਿਹੜਾ ਹੈਗਾ ਜੜ੍ਹਾਂ ਬਣਾਉਣ 'ਤੇ ਲਾਤੀ। ਤੇ ਹੁਣ ਇਹ ਗੱਲ ਨਹੀਂ ਕਿ ਉਹ ਝੋਨਾ ਤੁਹਾਡਾ ਚੱਲੇਗਾ ਨਹੀਂ, ਝੋਨਾ ਚੱਲੇਗਾ, ਪਰੰਤੂ ਦੂਸਰੇ ਝੋਨੇ ਨਾਲੋਂ 15 ਦਿਨ 20 ਦਿਨ ਇਹ ਲੇਟ ਹੋ ਗਿਆ, ਤੇ ਜਿਹੜਾ ਲੇਟ ਦਾ ਨੁਕਸਾਨ ਹੈ ਉਹ ਤੁਹਾਨੂੰ ਹੋਣਾ ਹੀ ਹੋਣਾ ਹੈ। ਮੈਂ ਤੁਹਾਨੂੰ ਸ਼ੁਰੂ 'ਚ ਵੀ ਦੱਸਿਆ ਸੀਗਾ ਕਿ ਵੀ ਆਹ ਗਲਤੀ ਨਾ ਕਰ ਲਿਓ ਜੋ ਵੀ ਕੱਦੂ ਪੋਲਾ ਨਾ ਹੋਵੇ, ਡੂੰਘਾ ਨਾ ਝੋਨਾ ਲਵਾ ਬੈਠਿਓ ਜੋ। ਹੁਣ ਜਿਹੜੇ ਵੀਰ ਬਾਰ-ਬਾਰ ਫੋਨ ਕਰਕੇ ਪੁੱਛ ਰਹੇ ਕਿ ਇਹਦਾ ਇਲਾਜ ਕੀ ਹੈ, ਇਹਦਾ ਇਲਾਜ ਕੋਈ ਨਹੀਂ ਹੈਗਾ ਵੀਰ ਨੂੰ। ਜਿਹੜੇ ਮਾੜੇ ਦਿਨ ਸੀ ਤੁਹਾਡੇ ਲੰਘ ਗਏ ਹੈ, ਕਿਉਂਕਿ 15-20 ਦਿਨ ਉਹਨੇ ਜੜ੍ਹਾਂ ਬਣਾਉਣੀਆਂ ਸ਼ੁਰੂ ਕੀਤੀਆਂ, ਹੁਣ ਉੱਤੇ ਜੜ੍ਹਾਂ ਬਣ ਗਈਆਂ। ਠੀਕ ਹੈ ਕਿ ਜਿਹੜਾ ਖੇਤ ਤੁਹਾਡਾ ਉੱਚਾ ਲੱਗਿਆ, ਜਿਹੜਾ ਸਹੀ ਡੂੰਘਾਈ 'ਤੇ ਲੱਗਿਆ, ਉਸ ਖੇਤ ਦੇ ਵਿੱਚ ਜਿਹੜਾ ਬੂਟਾ ਜ਼ਿਆਦਾ, ਇਹਦਾ ਬੂਟਾ ਘੱਟ ਹੈ, ਕਿਉਂਕਿ ਉਹ ਫਰਕ ਤਾਂ ਰਹਿਣਾ ਹੀ ਰਹਿਣਾ ਕਿ ਇਹਨੇ 10-15 ਦਿਨ ਆਪਦੇ ਗਾਲ 'ਤੇ ਜੜ੍ਹਾਂ ਬਣਾਉਣ ਦੇ ਵਿੱਚ ਤੇ ਦੂਸਰੇ ਨੇ ਜਿਹੜਾ ਹੈਗਾ ਖੁਰਾਕ ਖਾ ਕੇ ਵਧਣ ਫੁੱਲਣ 'ਤੇ ਲਾਤੇ, ਤਾਂ ਉਹ ਅੰਤਰ ਮਿਟਣਾ ਮੁਸ਼ਕਲ ਹੈ। ਤਾਂ ਇਸ ਕਰਕੇ ਕੋਈ ਇਹਨੂੰ ਨਿਮਾਟੋਡ ਕਹਿੰਦਾ, ਇਹ ਨਿਮਾਟੋਡ ਨਹੀਂ ਹੈਗਾ, ਕੋਈ ਬਿਮਾਰੀ ਨਹੀਂ ਹੈਗੀ, ਇਹ ਝੋਨਾ ਲਾਉਣ ਵਾਲਿਆਂ ਦੀ ਗਲਤੀ ਹੈ, ਜਾਂ ਤੁਹਾਡਾ ਖੇਤ ਪੋਲਾ ਸੀ ਜਾਂ ਕੱਦੂ ਪੋਲਾ ਸੀ, ਤੁਹਾਡੀ ਗਲਤੀ ਹੈ। ਤਾਂ ਇਹਦੇ ਪਿੱਛੇ ਐਵੇਂ ਜਿਹੜਾ ਹੈਗਾ ਨਿਮਾਟੋਡ ਵਾਲੀਆਂ ਜਾਂ ਹੋਰ ਦਵਾਈਆਂ ਸੁੱਟ ਕੇ ਆਪਦਾ ਟਾਈਮ ਖਰਾਬ ਜਾਂ ਪੈਸਾ ਖਰਾਬ ਨਾ ਕਰੋ। ਸਿਰਫ ਤੇ ਸਿਰਫ ਇਹ ਝੋਨਾ ਹੁਣ ਜੜ੍ਹਾਂ ਉੱਪਰ ਬਣਾ ਗਿਆ ਹੈ, ਜਦੋਂ ਉੱਪਰਲੇ ਪਾਸੇ ਜ਼ਮੀਨ ਦੇ ਬਰਾਬਰ ਜੜ੍ਹਾਂ ਬਣਾ ਗਿਆ ਤਾਂ ਉਸ ਤੋਂ ਬਾਅਦ 'ਚ ਇਹਨੇ ਤੇਜ਼ੀ ਦੇ ਨਾਲ ਗਰੋਥ ਕਰਨੀ ਹੈ।
ਇਸ ਲਈ ਦੋਸਤੋ, ਹੁਣ ਘਬਰਾਓ ਨਾ, ਹੁਣ ਇਹ 'ਤੇ ਪੈਸਾ ਖਰਚਣ ਦੀ ਲੋੜ ਨਹੀਂ ਹੈਗੀ। ਇਹ ਚੱਲ ਪਏਗਾ ਤੇ ਵਧੀਆ ਚੱਲੇਗਾ।